ओके ਜਿਹੜਾ ਪੁਲਿਸ ਵੱਲੋਂ ਜਿਹੜੇ ਮਤੀ 2 10 25 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੁਝ 6 ਬੰਦੇ ਜਿਹੜੇ ਹੈਗੇ ਆ ਆਰਗੇਨਾਈਜ਼ਡ ਕ੍ਰਾਈਮ ਕਰਦੇ ਆ ਇਹਨਾਂ ਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰੈਸਟ ਹਾਊਸ ਜਿਹੜਾ ਹੈਗਾ ਧੀਰੇ ਕੋਟ ਉੱਥੇ ਰੇਡ ਕਰਕੇ ਤੇ ਪੰਜ ਬੰਦੇ ਜਿਹੜੇ ਰਾਉਂਡ ਅਪ ਕੀਤੇ ਸੀ ਪੰਜਾਂ ਬੰਦਿਆਂ ਦੇ ਵਿੱਚ ਪੰਜਾਂ ਤੇ ਪਰਚਾ ਦਿੱਤਾ ਸੀ ਉਹਨਾਂ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ ਇਹ ਦੋਨੇ ਇੱਕ ਸ਼ੇਗੁਰਪੁਰ ਮਹੱਲੇ ਦਾ ਇੱਕ ਜੋਤੀ ਸਰਕਲ ਉਹਨਿੰਦਾ ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ 50-50 ਗ੍ਰਾਮ ਹੀਰੋਇਨ ਤੇ ਬਾਕੀ ਜਿਹੜੀ ਹੈਗੀ ਆ ਕੁਛ ਥੋੜੀ ਡਰੱਗ ਮੰਨੀ ਮਿਲੀ ਆ ਤੇ ਬਾਕੀ ਜਿਹੜੇ ਤਿੰਨ ਬੰਦੇ ਉਹਨਾਂ ਤੋਂ ਦੂਜੇ ਹੈਗੇ ਆ ਇਹ ਦੋਨਾਂ ਮਕਦਮਿਆਂ ਦੇ ਵਿੱਚ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ ਟੋਟਲ ਅਸੀਂ ਪੰਜ ਮੁਲਜ਼ਮ ਜਿਹੜੇ ਇਹ ਗ੍ਰਿਫਤਾਰ ਕੀਤੇ ਆ ਪੀਓ ਸੀ ਜਿਹੜੇ ਦੋ ਨਹੀਂ ਪੀਓ ਤਾਂ ਨਹੀਂ ਸੀ ਇਹ ਲੇਕਿਨ ਜਿਹੜੇ ਵਕ ਵਕ ਕ੍ਰਾਈਮ ਕਰਦੇ ਆ ਇਹਨਾਂ ਦਾ ਇਹ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ ਇਦਾਂ ਦਾ ਧੰਦਾ ਕਰਦੇ ਆ ਜਿਹੜੇ ਤਿੰਨ ਜਾਨੇ ਫੜੇ ਗਏ ਆ ਉਹ ਇਹਨਾਂ ਦੀ ਪੁਛਗਿੱਛ ਤੇ ਪਤਾ ਚੱਲਿਆ ਜਾਂ ਫਿਰ ਮਤਲਬ ਨਹੀਂ ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਵੀ ਇਹ ਬੰਦੇ ਜਿਹੜੇ ਆ ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ ਉਹ ਅਸੀਂ ਪਹਿਲਾਂ ਮੁਕਰੀ ਤੇ ਪਰਚਾ ਦਰਜ ਕੀਤਾ ਸੀ ਉਸ ਤੋਂ ਬਾਅਦ ਫਿਰ ਇਹਨਾਂ ਦੀ ਅਰੇਸਟ ਪਾਈ ਆ ਕਿਹੜੇ ਗੈਂਗ ਦਾ ਸਬੰਧ ਇਹ ਗੈਂਗਾ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ 4 ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ ਇਹ ਦੋਨੋਂ ਤੋਂ ਬਾਅਦ ਜਿਹੜੇ ਦੋ ਤਿੰਨ ਹੋ ਰਹੇ ਉਹਨਾਂ ਦੇ ਨਾਮ ਕੀ ਇਹ ਦੱਸੋ ਉਹਨਾਂ ਦਾ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੀ ਇਹ ਜਿਹੜਾ ਜਿੱਤੋਂ ਪਿਸਟਲ ਰਿਕਵਰ ਹੋਇਆ ਦੂਜੇ ਹੈਗੇ ਆ ਰਵਿੰਦਰ ਸਿੰਘ ਉਰਫ ਜੋਵਨ ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜਨ ਇਸ ਇਹ ਦੋ ਧਰੜਦੇ ਆ ਇੱਕ ਮੀਰਾ ਚੱਕਦਾ ਹਾਂ ਹਾਂ ਜਿਸ ਤੇ ਬ੍ਰਾਮਦ ਕੀਤਾ ਇੱਕ ਜਣੇ ਨੇ ਕਿ ਕੀਤਾ ਦੋਨੋਂ ਨਹੀਂ ਦੋਨਾਂ ਤੋਂ ਇੱਕ ਇੱਕ ਦੋਨਾਂ ਤੋਂ ਨਾਲ 50-50 ਗ੍ਰਾਮ ਇਹ ਪਤਾ ਜੀ ਕਿਤੋਂ ਲਿਆਂਦੇ ਆ ਕਿਤੋਂ ਲੈਂਦੇ ਆ ਇਹ ਹੁਣ ਅਸੀਂ ਰਿਮਾਂਡ ਲਿਆ ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਉਹੋ ਜਿਹੀ ਕੋਈ ਗੱਲ ਦਸੀ ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਪੁੱਛਗਿਸ਼ ਕਰਾਂਗੇ ਇਹਨਾਂ ਨੂੰ ਬ੍ਰਾਮਦ ਕੀਤਾ ਇਹਨਾਂ ਨੂੰ 50-50 ਗ੍ਰਾਮ ਬਹੁਤ ਪਤਾ ਲੱਗਦਾ ਕੋਈ ਮੋਟਕੋ ਕਰਦੇ ਕਿ ਕਿ ਅਸਲ ਕਿ ਆ ਇਹ ਸਾਨੂੰ ਇਨਫੋਰਮੇਸ਼ਨ ਇਹ ਹੀ ਆ ਕਿ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਲੇਕਿਨ ਹੁਣ ਜਿਹੜੀ ਆ ਹੁਣੇ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਕੋਰਟ ਦੇ ਵਿੱਚੋਂ ਪੇਸ਼ ਕਰਕੇ ਹੁਣ ਅਸੀਂ ਆ 4 ਦਿਨ ਦਾ ਰਿਮਾਂਡ ਆ ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤੁਹਾਨੂੰ ਇਹਦਾ ਦੱਸਿਆ ਜਾਊਗਾ ਸਰ ਜਿਵੇਂ ਜਨਿਆਲਾ ਦੇ ਵਿੱਚ ਪ੍ਰੋਫਾਈਲੀਆਂ ਦੀਆਂ ਬਾਕੀ ਕਹਾਣੀਆਂ ਹੁੰਦੀਆਂ ਹਨ ਉਹਦੇ ਵਿੱਚ ਕਈ ਵਾਰ ਕੀ ਹੁੰਦਾ ਬਾਰੇ ਗੋਲੀਆਂ ਚਲਾਈਆਂ ਜਾਂਦੇ ਆ ਕਿ ਇਹ ਦੇ ਘਰ ਦੇ ਸਾਹਮਣੇ ਕੋਈ ਪ੍ਰੋਫਾਈਲਿੰਗ ਕਹਿੰਦੀ ਕਿ ਇਹ ਉਹਨਾਂ ਕਰਮਾਂ ਦੇ ਵਿੱਚ ਵੀ ਇਨਵੋਲਵ ਹੈਗੇ ਆ ਜਾਂ ਫਿਰ ਇਹ ਆਪਣੇ ਨਸ਼ਾ ਤਸਕਰੀ ਦਾ ਕਰਕੇ ਇਹ ਜਿਹੜਾ ਵਾਅਦਾ ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ ਬਾਕੀ ਮੈਂ ਤੁਹਾਡੇ ਧਿਆਨ ਵਿੱਚ ਇਹ ਲਿਆਉਣਾ ਚਾਹਣਾ ਜੋ ਐਕਸਟਰਸ਼ਨ ਕੱਲੋਂ ਆਉਂਦੀਆਂ ਸੀ ਉਹ ਸਾਡੀ ਟੀਮ ਨੇ ਬੜੀ ਇਸ਼ਿਆਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟ੍ਰੇਸ ਕੀਤਾ ਜਿਹੜੇ ਮੇਨ ਇਥੋਂ ਦੇ ਜੰਡਿਆਲੇ ਦੇ ਬੰਦੇ ਸੀ ਜਿਹੜੇ ਇਨਫੋਰਮੇਸ਼ਨ ਦਿੰਦੇ ਸੀ ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ ਇੱਕ ਬੰਦਾ ਤਾਂ ਅਰੈਸਟ ਪਾ ਕੇ ਅੰਦਰ ਉਹ ਜੇ ਵੀ ਅੰਦਰ ਹੈਗਾ ਉਹ ਤੇ ਇਹਨਾਂ ਦਾ ਜੇ ਫਿਲਹਾਲ ਇਹੋ ਜੀ ਕੋਈ ਗੱਲ ਨਹੀਂ ਨੋਟਿਸ ਆਈ ਐਪਰ ਇਹ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ ਇਹੀ ਅੱਗੇ ਇਹਨਾਂ ਕੰਮਾਂ ਦੇ ਵਿੱਚ ਆ ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਆ ਕੋਈ ਉਤੋਂ ਬਾਅਦ ਜਦੋਂ ਦੇ ਅਸੀਂ ਇਹ ਅਰੈਸਟ ਪਾਈ ਆ ਨਾ ਬੰਦਿਆਂ ਦੀ ਕੋਈ ਉਦੋਂ ਦੀ ਇਹੋ ਜਿਹੀ ਘਟਨਾ ਨਹੀਂ ਸਾਡੇ ਨੋਟਿਸ 'ਚ ਆਈ ਪਿਸਟਲ ਕਿੱ데 ਹੈ ਗਿਆ ਜੀ ਪਿਸਟਲ 30 ਬੋਰ ਦੇ ਆ ਜੀ 30 ਬੋਰ ਦੇ ਸਵੇਤ ਮੈਗਜ਼ੀਨ ਨਾਲ 4 ਰੌਂਡ ਦਾ ਦੱਸਿਆ ਜਾਂਦਾ ਕਿ ਜਿੰਨਾ ਕੋ ਪਿਸਟਲ ਮਿਲਿਆ ਉਹ ਘਰ ਤੋਂ ਨਾ ਦੇ ਹੈਗੇ ਪਰ ਪਿਸਟਲ ਇਹਨਾਂ ਦੇ ਕੋਲੋਂ ਕਿਥੋਂ ਆਏ ਉਹੀ ਇਹ ਤ੍ਰਤੀਸ਼ ਦਾ ਬੇਸ਼ਰਮ ਜੀ ਇਹ ਹੁਣ ਅਸੀਂ ਰਿਮਾਂਡ ਤੇ ਲਿਆਂਦੇ ਆ ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ ਕਿੱਥੋਂ ਆਏ ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂ ਸਰ ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ ਤਾਂ ਉਹ ਇਹਨਾਂ ਨੂੰ ਕੀ ਮੈਸੇਜ ਕੀਤਾ ਜਾਂਦਾ ਲੋਕਾਂ ਨੂੰ ਜਿੱਦਾਂ ਛੋਟੀ ਉਮਰ ਦੇ ਜਿਹੜੇ ਬੱਚੇ ਗਲਤ ਸੰਗਤ ਤੇ ਪੈ ਰਹੇ ਆ ਇੱਕ ਦਿਨ ਕੀ ਕਰਾਂ ਦੇਖੋ ਇਹਦੇ ਬਾਰੇ ਤਾਂ ਇਹੀ ਆ ਜੀ ਮੈਂ ਤਾਂ ਇੱਕ ਹੀ ਰਿਕਵੈਸਟ ਕਰਦਾ ਹੁੰਦਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡੇ 1-1 2-2 ਬੱਚੇ ਆ ਇਹ ਸਭ ਉਹ ਵੱਡੀ ਡਿਊਟੀ ਹੈਗੀ ਆ ਮਾਪੇ ਦੀ ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ ਦੇਖੋ ਇਹ ਰਾਤ